ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਬਾਰੇ ਨਾ ਕਿਸੇ ਲਿਖਾਰੀ ਨੇ ਲਿਖ ਦਿੱਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਰਾ ਜੀਵਨ ਪੜ੍ਹ ਕੇ ਵੇਖ ਲਓ, ਇੱਕ ਤੋਂ ਇੱਕ ਵੱਡਾ ਦੁੱਖ ਹੈ, ਇੱਕ ਤੋਂ ਇੱਕ ਵੱਡੀ ਚੁਣੌਤੀ ਹੈ। ਬਹੁਤਾ ਲੰਮਾ ਸਮਾਂ ਜੰਗਾਂ ਯੁੱਧਾਂ 'ਚ ਲੰਘਿਆ, ਬਹੁਤਾ ਲੰਮਾ ਸਮਾਂ ਦੁੱਖਾਂ ਤਕਲੀਫਾਂ, ਲੜਾਈ ਸੰਸਾਰ ਦੇ ਖਾਤਰ ਲੜਾਈਆਂ ਕਰਦਿਆਂ, ਜੰਗਾਂ ਕਰਦਿਆਂ ਲੰਘਿਆ। ਕੋਈ ਵੀ ਇਹੋ ਜਿਹਾ ਸੁੱਖ ਨਹੀਂ ਨਜ਼ਰ ਆਉਂਦਾ ਜਿਹੜਾ ਆਮ ਦੁਨੀਆਦਾਰ ਕੋਲ ਹੁੰਦਾ ਤੇ ਉਹ ਉਸ ਵਿੱਚੋਂ ਉਹ ਸੁੱਖ ਲੱਭਦਾ। ਤੇ ਵੱਡੀ ਗੱਲ ਇਹ ਹੋਈ, ਇੰਨੇ ਦੁੱਖਾਂ ਦੇ ਵਿੱਚ, ਇੰਨੀਆਂ ਮੁਸ਼ਕਲਾਂ ਦੇ ਵਿੱਚ, ਇੰਨੀਆਂ ਮੁਸੀਬਤਾਂ ਦੇ ਵਿੱਚ, ਇੰਨੀਆਂ ਚੁਣੌਤੀਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨਾ ਹੀ ਕਦੇ ਰੱਬ ਨੂੰ ਉਲਾਮਾ ਦਿੱਤਾ ਤੇ ਨਾ ਹੀ ਕਦੇ ਉਹਨਾਂ ਦੀ ਅੱਖ 'ਚ ਹੰਝੂ ਆਇਆ। ਕਵੀ ਨੂੰ ਸ਼ੱਕ ਹੋਇਆ ਵੀ ਇਹ ਕਿਵੇਂ ਹੋ ਸਕਦਾ ਵੀ ਰੋਵੈ ਰਾਮ ਨਿਕਾਲਾ ਭਇਆ, ਰੋਵੈ ਜਨਮੇਜਾ ਖੋਏ ਗਿਆ, ਇਹ ਤੇ ਸਾਰੇ ਰੋਂਦੇ ਨਜ਼ਰ ਆ ਰਹੇ ਆ। ਰੋਵੈ ਪਾਂਡਵ ਭਏ ਮਜੂਰ ਜਿਨ ਕੈ ਸੁਆਮੀ ਰਹਿਤ। ਵੱਡੇ ਵੱਡੇ ਅਵਤਾਰੀ ਪੁਰਸ਼ ਆਏ, ਕਿਸੇ ਨਾ ਕਿਸੇ ਮੋੜ ਤੇ ਰੋਏ, ਕਿਸੇ ਨਾ ਕਿਸੇ ਗੱਲੋਂ ਰੋਏ। ਬਾਲੀ ਰੋਵੈ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਇੱਥੇ ਸਭ ਕੋਈ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਚਿੰਤਤ ਪਰੇਸ਼ਾਨ, ਬਲਕਿ ਧਰਮੀ ਲੋਕਾਂ ਦੇ ਅੱਖਾਂ ਵਿੱਚ ਵੀ ਹੰਝੂ ਆ ਜਾਂਦੇ ਆ ਵੀ ਇਹ ਕਿਵੇਂ ਹੋ ਸਕਦਾ ਗੁਰੂ ਗੋਬਿੰਦ ਸਿੰਘ ਐਡੀਆਂ ਮੁਸ਼ਕਲਾਂ ਦੇ ਵਿੱਚ ਰੋਇਆ ਨਾ ਹੋਵੇ ਜਾਂ ਰੱਬ ਨੂੰ ਉਲਾਂਭਾ ਨਾ ਦਿੱਤਾ ਹੋਵੇ। ਉਹ ਕਹਿੰਦਾ ਮੈਂ ਨਹੀਂ ਮੰਨਦਾ, ਮੈਂ ਤਾਂ ਤਸੱਲੀ ਕਰਾਂਗਾ। ਉਹ ਪਟਨਾ ਸਾਹਿਬ ਚਲਿਆ ਗਿਆ। ਉਹਨੇ ਅਰਦਾਸ ਕੀਤੀ, ਪਟਨੇ ਦੀ ਧਰਤੀ ਨੂੰ ਪੁੱਛਿਆ ਕਿ ਹੇ ਪਟਨੇ ਦੀ ਇਹ ਧਰਤੀਏ, ਤੇਰੇ ਕੋਲ ਤਕਰੀਬਨ 6 ਸਾਲ ਦੇ ਕਰੀਬ ਗੁਰੂ ਗੋਬਿੰਦ ਸਿੰਘ ਰਹੇ ਆ, ਬਚਪਨ ਦਾ ਸੰਬੰਧ ਬਹੁਤਾ ਤਰ ਰੋਣ ਧੋਣ ਨਾਲ ਹੀ ਹੁੰਦਾ, ਤੇ ਮੈਨੂੰ ਦੱਸ ਗੁਰੂ ਗੋਬਿੰਦ ਸਿੰਘ ਬਚਪਨ 'ਚ ਕਿੰਨੇ ਵਾਰ ਰੋਇਆ, ਕਿੰਨੇ ਵਾਰੀ ਰੋਇਆ? ਕਿਉਂਕਿ ਬਚਪਨ ਸੀ, ਕਈ ਵਾਰ ਬੱਚਿਆਂ ਨੇ ਕੁਝ ਕਿਹਾ ਹੋਏਗਾ, ਕੋਈ ਸੱਟ ਫੇਟ ਲੱਗੀ ਹੋਏਗੀ, ਕੋਈ ਕਿਸੇ ਨਾਲ ਮਾੜਾ ਮੋਟਾ ਝਗੜਾ ਹੋਇਆ ਹੋਏਗਾ। ਪਟਨੇ ਦੀ ਧਰਤੀ ਨੇ ਕਿਹਾ ਵੀ ਮੈਂ ਇਮਾਨਦਾਰੀ ਨਾਲ ਦੱਸਦੀ ਹਾਂ, 6 ਸਾਲਾਂ 'ਚ ਮੈਂ ਕਦੇ ਗੁਰੂ ਗੋਬਿੰਦ ਸਿੰਘ ਨੂੰ ਰੋਂਦੇ ਨਹੀਂ ਦੇਖਿਆ। ਜਦੋਂ ਵੀ ਜਿੱਧਰ ਵੀ ਜਿਹੜੀ ਵੀ ਗਲੀ 'ਚ ਲੰਘੇ, ਉਹ ਹੱਸਦੇ ਹੀ ਲੰਘੇ ਤੇ ਹਾਸੇ ਵੰਡਦੇ ਲੰਘੇ। ਬਲਕਿ ਜਿਹੜੇ ਬਹੁਤ ਉਦਾਸੀਆਂ 'ਚ ਬੈਠੇ ਸਨ, ਜਦੋਂ ਉਹਨਾਂ ਦੇ ਘਰਾਂ ਵਿੱਚ ਉਹਨਾਂ ਦੇ ਚਰਨ ਪਏ, ਉਹਨਾਂ ਨੂੰ ਵੀ ਹਸਾ ਆਏ। ਚਾਹੇ ਉਹ ਪੰਡਿਤ ਸ਼ਿਵਦੱਤ ਹੋਵੇ, ਉਦਾਸ ਹੋ ਰਿਹਾ ਸੀ ਕਿ ਇੰਨੀ ਉਪਾਸਨਾ ਕੀਤੀ ਹੈ ਪ੍ਰਮਾਤਮਾ ਦੀ, ਪ੍ਰਮਾਤਮਾ ਦੇ ਦਰਸ਼ਨ ਨਹੀਂ, ਭਗਵਾਨ ਕ੍ਰਿਸ਼ਨ ਦੇ ਦਰਸ਼ਨ ਨਹੀਂ, ਆਪਣੇ ਆਪ 'ਚ ਕਿਤੇ ਨਾ ਕਿਤੇ ਪਰੇਸ਼ਾਨ ਸੀ। ਜਦੋਂ ਉਹਨੂੰ ਦਰਸ਼ਨ ਦੀਦਾਰ ਬਖਸ਼ੇ, ਉਹ ਗੁਰੂ ਦੇ ਭਗਵਾਨ ਦੇ ਦਰਸ਼ਨ ਕਰਕੇ ਉਹ ਵੀ ਖੁਸ਼ ਹੋ ਗਿਆ ਤੇ ਰਾਣੀ ਮੈਣੀ ਖੁਸ਼ ਹੋ ਗਈ, ਜਿਹਦੇ ਘਰ ਪੁੱਤਰ ਦੀ ਧੀ ਦੀ ਔਲਾਦ ਕੋਈ ਨਹੀਂ ਸੀ। ਉਹ ਤਾਂ ਰੋਣਾ ਤਾਂ ਕੀ, ਜਿਹਦੇ ਘਰ ਗਏ ਉਹਨੂੰ ਵੀ ਹਸਾ ਆਏ, ਰੋਏ ਨਹੀਂ ਇੱਥੇ। ਉਹ ਕਹਿੰਦੀ ਮੇਰੇ ਕੋਲੇ ਤਾਂ 6 ਸਾਲ ਹੀ ਰਹੇ ਆ ਤੇ ਬਹੁਤਾ ਜਿਹੜਾ ਦੁੱਖਾਂ ਦਾ ਸਮਾਂ ਹੈ, ਮੁਸ਼ਕਲਾਂ ਦਾ ਸਮਾਂ, ਉਹ ਆਨੰਦਪੁਰ ਜਾ ਕੇ ਸ਼ੁਰੂ ਹੁੰਦਾ, ਤੂੰ ਆਨੰਦਪੁਰ ਨੂੰ ਜਾ ਕੇ ਪੁੱਛ।
ਉਹ ਅਨੰਦਪੁਰ ਦੀ ਧਰਤੀ ਤੇ ਆਇਆ। ਅਨੰਦਪੁਰ ਦੀ ਧਰਤੀ ਨੂੰ ਪੁੱਛਿਆ ਵੀ ਗੁਰੂ ਗੋਬਿੰਦ ਸਿੰਘ ਬੜਾ ਲੰਮਾ ਸਮਾਂ ਤੇਰੇ ਕੋਲ ਰਿਹਾ, ਤੂੰ ਦੱਸ, ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕਿਲਿਆਂ ਨੂੰ ਘੇਰੇ ਪਏ ਨੇ, ਇੱਥੇ ਛੋਟੀਆਂ-ਮੋਟੀਆਂ ਜੰਗਾਂ ਹੁੰਦੀਆਂ ਰਹੀਆਂ ਨੇ, ਬੜਾ ਕੁਛ ਅਨੰਦਪੁਰ ਸਾਹਿਬ ਦੀ ਧਰਤੀ ਤੇ ਵਾਪਰਿਆ, ਕਦੇ ਗੁਰੂ ਗੋਬਿੰਦ ਸਿੰਘ ਰੋਏ, ਅੱਖਾਂ 'ਚ ਹੰਝੂ ਆਇਆ, ਕਦੇ ਰੱਬ ਨੂੰ ਉਲਾਮਾ ਦਿੱਤਾ? ਅਨੰਦਪੁਰ ਸਾਹਿਬ ਦੀ ਧਰਤੀ ਕਹਿੰਦੀ ਨਾ ਨਾ, ਜਿਹਨੇ ਜਿਸ ਧਰਤੀ ਦਾ ਨਾਮ ਹੀ ਅਨੰਦਪੁਰ ਰੱਖਿਆ ਹੋਵੇ ਉੱਥੇ ਕਿਵੇਂ ਰੋਣਾ ਆ ਸਕਦਾ ਹੈ? ਆਨੰਦ ਵਿੱਚ ਤਾਂ ਸਦਾ ਹੀ ਆਨੰਦ ਹੈ। ਆਨੰਦ ਦਾ ਦੂਜਾ ਓਪੋਜਿਟ ਸ਼ਬਦ ਹੀ ਕੋਈ ਨਹੀਂ, ਇਹਦਾ ਵਿਰੋਧੀ ਸ਼ਬਦ ਹੀ ਕੋਈ ਨਹੀਂ। ਆਨੰਦ ਮਤਲਬ ਆਨੰਦ, ਉਹ ਸਦਾ ਖੇੜੇ 'ਚ ਰਹਿੰਦਾ, ਸਦਾ ਵਿਕਾਸ ਵਿੱਚ ਰਹਿੰਦਾ, ਉੱਥੇ ਕੋਈ ਦੁੱਖ ਨਹੀਂ, ਕੋਈ ਸੁੱਖ ਨਹੀਂ, ਇੱਕ ਸਾਰਤਾ ਹੈ। ਮੈਂ ਨਹੀਂ ਇੱਥੇ ਕਦੇ ਰੋਂਦਿਆਂ ਵੇਖਿਆ। ਜਿੰਨਾ ਕੁਛ 8.75 ਸਾਲ ਦੀ ਉਮਰ ਚੋਂ ਗੁਰੂ ਬਣਦੇ ਆ, 8.75 ਸਾਲ ਦੀ ਉਮਰ ਚ ਆਪਣੇ ਪਿਤਾ ਨੂੰ ਤਿਲਕ ਜੰਜੂ ਦੇ ਰਾਖੇ ਬਣਾ ਕੇ ਕਿਸੇ ਦਾ ਧਰਮ ਬਚਾਉਣ ਵਾਸਤੇ ਭੇਜਦੇ ਆ, ਪਾਤਸ਼ਾਹ ਦਾ ਉਹਨਾਂ ਦੀ ਝੋਲੀ ਵਿੱਚ ਲਿਆ ਕੇ ਉਹਨਾਂ ਦੇ ਪਿਤਾ ਗੁਰੂ ਦਾ ਸੀਸ ਪਾਇਆ ਜਾਂਦਾ ਹੈ, ਆਪਣੇ ਹੱਥੀਂ ਪਿਤਾ ਗੁਰੂ ਦਾ ਸੰਸਕਾਰ ਕਰਦੇ ਆ, ਕੋਈ ਅੱਖ 'ਚ ਹੰਝੂ ਨਹੀਂ, ਕੋਈ ਰੱਬ ਨੂੰ ਉਲਾਮਾ ਨਹੀਂ ਦਿੱਤਾ। ਅਨੰਦਪੁਰ ਸਾਹਿਬ ਦੀ ਧਰਤੀ ਕਹਿੰਦੀ ਵੀ ਮੈਂ ਤਾਂ ਇੰਨੇ ਲੰਮੇ ਸਮੇਂ 'ਚ ਮੈਂ ਰੋਂਦੇ ਨਹੀਂ ਦੇਖਿਆ, ਤੂੰ ਸਰਸਾ ਦੀ ਉਸ ਨਦੀ ਨੂੰ ਜਾ ਕੇ, ਉਹ ਸਰਸਾ ਦੇ ਕਿਨਾਰੇ ਨੂੰ ਜਾ ਕੇ ਪੁੱਛ ਜਿੱਥੇ ਉਹਦਾ ਪਰਿਵਾਰ ਵਿਛੜਿਆ। ਜਦੋਂ ਇਨਸਾਨ ਦਾ ਕੋਈ ਪਰਿਵਾਰ ਦਾ ਜੀਅ ਵਿਛੜਦਾ ਨਾ, ਉਦੋਂ ਉਹਦੀਆਂ ਅੱਖਾਂ ਜ਼ਰੂਰ ਭਰ ਜਾਂਦੀਆਂ ਨੇ, ਜ਼ਰੂਰ ਉਹਦਾ ਅੰਦਰ ਭਰ ਜਾਂਦਾ, ਉੱਥੇ ਜ਼ਰੂਰ ਰੋਏ ਹੋਣਗੇ, ਤੂੰ ਸਰਸਾ ਦੇ ਕਿਨਾਰੇ ਨੂੰ ਪੁੱਛ ਜਾ ਕੇ। ਉਹ ਕਵੀ ਸਰਸਾ ਕਿਨਾਰੇ ਜਾ ਕੇ ਪੁੱਛਦਾ ਹੈ ਵੀ ਇੱਥੋਂ ਦੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ 6 ਔਰ 7 ਪੋਹ ਦੀ ਉਸ ਬਰਫੀਲੀ ਤੇ ਕਕਰੀਲੀ ਰਾਤ ਨੂੰ ਲੰਘੇ ਆਪਣੇ ਪਰਿਵਾਰ ਸਮੇਤ, ਉੱਤੋਂ ਕਹਿਰਾਂ ਦਾ ਮੀਂਹ ਪੈ ਰਿਹਾ, ਬੜੀ ਕਹਿਰਾਂ ਭਰੀ ਉਹ ਰਾਤ ਸੀ। ਇਸ ਕਿਨਾਰੇ ਤੇ ਤੇਰੇ ਕੋਲ ਆ ਕੇ ਕੀਮਤੀ ਧਨ ਵੀ ਸਰਸਾ ਵਿੱਚ ਰੁੜ ਗਿਆ, ਜਿਹੜੇ ਕੀਮਤੀ ਗ੍ਰੰਥ ਨੇ ਉਹ ਵੀ ਰੁੜ ਗਏ, ਪ੍ਰਾਣਾਂ ਤੋਂ ਪਿਆਰੇ ਸਿੰਘ ਰੁੜ ਗਏ, ਇੱਥੇ ਪ੍ਰਾਣਾਂ ਤੋਂ ਪਿਆਰੇ ਸਿੰਘ ਸ਼ਹੀਦ ਹੋ ਗਏ। ਤਿੰਨ ਹਿੱਸਿਆਂ 'ਚ ਪਰਿਵਾਰ ਗੁਰੂ ਗੋਬਿੰਦ ਸਿੰਘ ਦਾ ਇੱਥੇ ਵੰਡਿਆ ਗਿਆ, ਵਿਛੜ ਗਿਆ। ਤੇ ਸਰਸਾ ਇਮਾਨਦਾਰੀ ਨਾਲ ਦੱਸੀਂ, ਕੀ ਇੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਅੱਖ 'ਚ ਹੰਝੂ ਆਇਆ? ਕੋਈ ਰੱਬ ਨੂੰ ਉਲਾਮਾ ਦਿੱਤਾ? ਸਰਸਾ ਨੇ ਹੱਸ ਕੇ ਕਿਹਾ, ਕਹਿੰਦੀ ਨਾ ਨਾ, ਮੈਂ ਇੱਥੇ ਰੋਂਦੇ ਨਹੀਂ ਵੇਖਿਆ, ਬਲਕਿ ਉਹਦਾ ਅੰਮ੍ਰਿਤ ਵੇਲੇ ਇੱਧਰ ਪਰਿਵਾਰ ਵਿਛੜ ਰਿਹਾ ਤੇ ਉਹ ਸਿੱਖਾਂ ਨੂੰ ਆਵਾਜ਼ਾਂ ਮਾਰ ਮਾਰ ਕੇ ਕਹਿ ਰਿਹਾ, ਸਿੱਖੋ ਅੰਮ੍ਰਿਤ ਵੇਲਾ ਹੋ ਗਿਆ, ਨਿਤਨੇਮ ਸੰਭਾਲੋ, ਜਪਜੀ ਸਾਹਿਬ ਦਾ ਪਾਠ ਕਰੋ, ਆਸਾ ਕੀ ਵਾਰ ਦਾ ਕੀਰਤਨ ਕਰੋ। ਮੈਂ ਇੱਥੇ ਆਪਣੇ ਸਿੱਖਾਂ ਨੂੰ ਕੀਰਤਨ ਕਰਨ ਵਾਸਤੇ ਉਹਨਾਂ ਨੂੰ ਕਹਿੰਦਿਆਂ ਤਾਂ ਸੁਣਿਆ, ਨਿਤਨੇਮ ਕਰਨ ਵਾਸਤੇ ਕਹਿੰਦਿਆਂ ਸੁਣਿਆ, ਸਿਮਰਨ ਕਰਨ ਵਾਸਤੇ ਕਹਿੰਦਿਆਂ ਸੁਣਿਆ, ਪਰਿਵਾਰ ਤੇ ਅਟਲ ਉਸ ਅਕਾਲ ਪੁਰਖ ਪਰਮਾਤਮਾ ਤੇ ਅਟਲ ਵਿਸ਼ਵਾਸ ਪੱਕਾ ਕਰਨ ਵਾਸਤੇ ਕਹਿੰਦਿਆਂ ਤਾਂ ਸੁਣਿਆ, ਪਰ ਮੈਂ ਨਾ ਰੱਬ ਨੂੰ ਉਲਾਮਾ ਦਿੰਦੇ ਵੇਖਿਆ ਤੇ ਨਾ ਹੀ ਮੈਂ ਰੋਂਦੇ ਵੇਖਿਆ ਤੇ ਨਾ ਹੀ ਕਿਸੇ ਸਿੱਖ ਨੂੰ ਉਹਨਾਂ ਨੇ ਇਹ ਕਿਹਾ ਕਿ ਮੇਰਾ ਫਤਿਹ ਸਿੰਘ ਕਿੱਥੇ ਆ, ਮੇਰਾ ਜੋਰਾਵਰ ਕਿੱਥੇ ਆ, ਮੇਰੀ ਬਿਰਧ ਮਾਤਾ ਕਿੱਥੇ ਆ, ਮੇਰੇ ਮਹਿਲ ਕਿੱਥੇ ਨੇ। ਜਦੋਂ ਤੱਕ ਮੇਰਾ ਸਾਰਾ ਪਰਿਵਾਰ ਇਕੱਠਾ ਨਹੀਂ ਹੋ ਜਾਂਦਾ, ਮੈਂ ਇੱਕ ਕਦਮ ਅੱਗੇ ਨਹੀਂ ਤੁਰਨਾ। ਮੈਂ ਕੋਈ ਇਹਨਾਂ ਦੇ ਮੁਖ ਤੋਂ ਇਹੋ ਜਿਹਾ ਬਚਨ ਨਹੀਂ ਸੁਣਿਆ। ਉਹ ਤਾਂ ਬਸ ਆਪਣੀ ਮੰਜ਼ਿਲ ਵੱਲ ਨੂੰ ਵਧ ਰਹੇ ਸਨ। ਸਰਸਾ ਕਹਿੰਦੀ, ਇੱਥੇ ਵੀ ਨਹੀਂ ਰੋਏ, ਪਰ ਤੂੰ ਇੱਕ ਕੰਮ ਕਰ, ਚਮਕੌਰ ਦੀ ਗੜ੍ਹੀ 'ਚ ਜ਼ਰੂਰ ਰੋਏ ਹੋਣਗੇ, ਕਿਉਂਕਿ ਉੱਥੇ ਅੱਖਾਂ ਸਾਹਮਣੇ ਦੋ ਨੌਜਵਾਨ ਪੁੱਤ ਸ਼ਹੀਦ ਹੋਏ ਆ, ਤੂੰ ਉਹਨੂੰ ਜਾ ਕੇ ਪੁੱਛ। ਸੁੱਖ ਕੀ ਹੁੰਦਾ ਹੈ? ਜਦੋਂ ਅੰਦਰ ਗੁਰੂ ਦਾ ਸ਼ਬਦ ਨਾਮ ਸਿਮਰਨ ਵਾਜੇ, ਸੁੱਖ ਆ ਹੁੰਦਾ ਹੈ। ਉਹਨੇ ਚਮਕੌਰ ਦੀ ਗੜ੍ਹੀ ਨੂੰ ਜਾ ਕੇ ਪੁੱਛਿਆ ਕਿ ਗੁਰੂ ਗੋਬਿੰਦ ਸਿੰਘ ਵੱਡੇ ਸਾਹਿਬਜ਼ਾਦਿਆਂ ਸਮੇਤ, ਪੰਜ ਪਿਆਰਿਆਂ ਸਮੇਤ, ਕੁਝ ਗਿਣਤੀ ਦੇ ਸਿੱਖਾਂ ਸਮੇਤ 7-8 ਮਹੀਨਿਆਂ ਦੇ ਘੇਰੇ ਤੋਂ ਬਾਅਦ ਅੰਤਾਂ ਦੀਆਂ ਦੁੱਖਾਂ ਭੁੱਖਾਂ ਨੂੰ ਸਹਾਰ ਕੇ ਤੇਰੇ ਕੋਲ ਆਏ ਸਨ। ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਅੱਖਾਂ ਸਾਹਮਣੇ ਦੋ ਜਵਾਨ ਪੁੱਤ ਸ਼ਹੀਦ ਹੋਏ ਆ। ਕੀ ਗੁਰੂ ਗੋਬਿੰਦ ਸਿੰਘ ਦੀ ਅੱਖ 'ਚ ਅਥਰੂ ਆਇਆ? ਕੀ ਗੁਰੂ ਗੋਬਿੰਦ ਸਿੰਘ ਨੇ ਪਰਮਾਤਮਾ ਨੂੰ ਉਲਾਮਾ ਦਿੱਤਾ? ਮੈਨੂੰ ਇਮਾਨਦਾਰੀ ਨਾਲ ਦੱਸ। ਚਮਕੌਰ ਦੀ ਗੜ੍ਹੀ ਨੇ ਕਿਹਾ, ਜੇ ਪੁੱਛਣ ਹੀ ਆ ਗਿਆ ਤਾਂ ਸੁਣ। ਹਾਂ, ਇਹ ਬਿਲਕੁਲ ਸੱਚ ਹੈ, 7-8 ਮਹੀਨਿਆਂ ਦੇ ਘੇਰਿਆਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮੇਰੇ ਕੋਲ ਆਏ ਸਨ। ਦੋ ਪੁੱਤ ਨਾਲ ਸਨ, ਪੰਜ ਪਿਆਰੇ ਨਾਲ ਸਨ, ਕੁਝ ਪ੍ਰਾਣਾਂ ਤੋਂ ਪਿਆਰੇ ਸਿੱਖ ਨਾਲ ਸਨ। ਇੱਥੇ ਦੁਨੀਆ ਦਾ ਅਸਾਵਾਂ ਅਦੁੱਤੀ ਜੰਗ ਲੜਿਆ ਗਿਆ। ਮੈਂ ਆਪਣੀਆਂ ਅੱਖਾਂ ਨਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਇਸ ਜੰਗ ਦੀ ਅਗਵਾਈ ਕਰਦਿਆਂ ਦੇਖਿਆ, ਪਰ ਮੈਂ ਇਹ ਨਹੀਂ ਵੇਖਿਆ ਕਿ ਉਹ ਰੋਏ ਹੋਣ ਜਾਂ ਰੱਬ ਨੂੰ ਉਲਾਮਾ ਦਿੱਤਾ ਹੋਵੇ, ਬਲਕਿ ਜਦੋਂ ਅਜੀਤ ਸਿੰਘ ਸਾਹਿਬ ਦੀ ਸ਼ਹਾਦਤ ਹੁੰਦੀ ਹੈ, ਉਦੋਂ ਬੜੀ ਗਰਜਵੀਂ ਆਵਾਜ਼ 'ਚ ਉਹਨਾਂ ਨੇ ਜੈਕਾਰਾ ਜ਼ਰੂਰ ਛੱਡਿਆ ਸੀ। ਜਦੋਂ ਜੁਝਾਰ ਸਿੰਘ ਦੀ ਸ਼ਹਾਦਤ ਹੋਈ, ਉਦੋਂ ਬੜੀ ਗਰਜਵੀਂ ਆਵਾਜ਼ 'ਚ ਜੈਕਾਰਾ ਤਾਂ ਜ਼ਰੂਰ ਛੱਡਿਆ, ਰੱਬ ਨੂੰ ਉਲਾਮਾ ਨਹੀਂ ਦਿੱਤਾ, ਬਲਕਿ ਇਹ ਕਿਹਾ ਸੀ, ਜਿਸ ਕੀ ਵਸਤ ਤਿਸ ਆਗੈ ਰਾਖੈ, ਪ੍ਰਭ ਕੀ ਆਗਿਆ ਮਾਨੈ ਮਥ ਹੈ। ਉਲਾਮਾ ਨਹੀਂ ਦਿੱਤਾ, ਉਹਦਾ ਜੈਕਾਰੇ ਛੱਡ ਰਿਹਾ, ਬਲਕਿ ਆਪਣੇ ਸਿੱਖਾਂ ਨੂੰ ਕਹਿ ਰਿਹਾ ਸੀ, ਸਿੱਖੋ, ਮੈਂ ਤੁਹਾਡੀਆਂ ਹਰ ਰੀਝਾਂ ਪੂਰੀਆਂ ਕੀਤੀਆਂ, ਤੁਹਾਡੀ ਹਰ ਖੁਸ਼ੀ ਵਿੱਚ ਸ਼ਾਮਲ ਹੋਇਆ। ਅੱਜ ਮੇਰਾ ਖੁਸ਼ੀਆਂ ਮਨਾਉਣ ਦਾ ਵੇਲਾ ਹੈ, ਮੇਰੇ ਪੁੱਤ ਪੰਥ ਦੇ ਲੇਖੇ ਲੱਗ ਰਹੇ ਆ, ਮੇਰੇ ਨਾਮ 'ਚ ਇੱਕ ਵਾਧਾ ਹੋ ਰਿਹਾ ਹੈ। ਕੱਲ ਲੋਕ ਮੈਨੂੰ ਸ਼ਹੀਦ ਪਿਓ ਦਾ ਪੁੱਤ ਕਹਿੰਦੇ ਸਨ, ਅੱਜ ਤੋਂ ਬਾਅਦ ਸ਼ਹੀਦਾਂ ਦਾ ਪਿਓ ਮੈਨੂੰ ਕਹਿਣਾ ਹੈ, ਤੇ ਤੁਸੀਂ ਕਿਉਂ ਨਹੀਂ ਖੁਸ਼ ਹੋਏ? ਨਾ ਤੁਸੀਂ ਜੈਕਾਰੇ ਛੱਡੇ ਤੇ ਨਾ ਤੁਸੀਂ ਜੈਕਾਰਿਆਂ ਦਾ ਜਵਾਬ ਦਿੱਤਾ। ਪਿਆਰੇ ਦਇਆ ਸਿੰਘ ਦਾ ਗਲ ਜ਼ਰੂਰ ਭਰਿਆ, ਅੱਖਾਂ ਜ਼ਰੂਰ ਭਰੀਆਂ। ਦਇਆ ਸਿੰਘ ਨੇ ਜ਼ਰੂਰ ਕਿਹਾ ਸੀ, ਪਾਤਸ਼ਾਹ, ਤੇਰੇ ਵਰਗਾ ਪਿਤਾ ਅਸੀਂ ਸੰਸਾਰ 'ਚ ਨਹੀਂ ਦੇਖਿਆ ਜਿਹੜਾ ਆਪਣੇ ਪੁੱਤ ਦੀ ਸ਼ਹਾਦਤ ਦੀ ਖੁਸ਼ੀ ਮਨਾਵੇ ਤੇ ਜੈਕਾਰੇ ਛੱਡੇ।
ਸਾਡੇ ਤੋਂ ਕੁਝ ਨਹੀਂ ਹੋ ਸਕਦਾ। ਇਹ ਆ ਅੰਦਰ ਦਾ ਸੁੱਖ। ਚਮਕੌਰ ਦੀ ਗੜ੍ਹੀ ਕਹਿੰਦੀ ਇੱਥੇ ਵੀ ਨਹੀਂ ਰੋਏ, ਤੂੰ ਮਾਛੀਵਾੜੇ ਦੇ ਜੰਗਲ ਨੂੰ ਜਾ ਕੇ ਪੁੱਛ। ਉਦੋਂ ਉਹਦੇ ਕੋਲੇ ਕੋਈ ਕੀਮਤੀ ਵਿਛਾਉਣਾ ਨਹੀਂ ਸੀ, ਅਨੰਦਪੁਰ ਦਾ ਕੋਈ ਸੁੱਖ ਨਹੀਂ ਸੀ, ਕੋਈ ਆਨੰਦ ਨਹੀਂ ਸੀ। ਰੋੜਾਂ ਦੀ ਸੇਜ ਹੈ, ਉੱਪਰ ਲੈਣ ਨੂੰ ਕੱਪੜਾ ਕੋਈ ਨਹੀਂ, ਸੀਤ ਠੱਕਾ ਪੋਹ ਦਾ ਵਗ ਰਿਹਾ ਸੀ, ਹੱਡ ਚੀਰਵੀਂ ਹਵਾ ਚੱਲ ਰਹੀ ਸਨ। ਤੇ ਵੱਡੀ ਗੱਲ, ਨਾ ਘੋੜਾ ਨਾ ਜੋੜਾ, ਨਾ ਕੋਈ ਸਿੱਖ, ਨਾ ਕੋਈ ਚੌਰ ਬਰਦਾ, ਕੋਈ ਵੀ ਕੋਈ ਪ੍ਰਸਾਦੀ ਹਾਥੀ ਕੋਲ ਨਹੀਂ। ਉੱਥੇ ਜਾ ਕੇ ਪੁੱਛ, ਜ਼ਰੂਰ ਰੋਏ ਹੋਣਗੇ। ਮਾਛੀਵਾੜੇ ਦੇ ਜੰਗਲ ਚਲੇ ਗਏ, ਉਸ ਜੰਡ ਨੂੰ ਪੁੱਛਿਆ ਜਿਹੜਾ ਅੱਜ ਵੀ ਉਸ ਗੁਰੂ ਦੀ ਯਾਦ ਨੂੰ ਸੰਭਾਲ ਕੇ ਬੈਠਾ ਹੈ ਗੁਰਦੁਆਰਾ ਚਰਨ ਕਮਲ ਸਾਹਿਬ ਦੇ ਸਾਹਮਣੇ, ਜਿਹਦੇ ਥੱਲੇ ਗੁਰੂ ਸਾਹਿਬ ਕੁਝ ਪਲ ਆਰਾਮ ਦੀ ਅਵਸਥਾ ਵਿੱਚ ਜਾਂਦੇ ਨੇ, ਨੀਂਦਰ ਵੀ ਪੈਂਦੀ ਹੈ। ਉਸ ਜਗ੍ਹਾ ਤੇ ਬੈਠ ਕੇ ਪੁੱਛਿਆ, ਇਹ ਮਾਛੀਵਾੜੇ ਦੀ ਧਰਤੀਏ, ਮੈਨੂੰ ਦੱਸ, ਗੁਰੂ ਗੋਬਿੰਦ ਸਿੰਘ ਇੱਥੇ ਪਰਿਵਾਰ ਵਾਰ ਕੇ ਆਇਆ ਸੀ, ਪਰਿਵਾਰ ਦਾ ਵਿਛੋੜਾ ਪੈਣ ਤੋਂ ਬਾਅਦ ਆਇਆ ਸੀ, ਪੁੱਤ ਸ਼ਹੀਦ ਕਰਾ ਕੇ ਆਇਆ ਸੀ, ਅਨੰਦਪੁਰ ਛੱਡ ਕੇ ਆਇਆ ਸੀ, ਇੱਥੇ ਕੱਲਾ ਸੀ, ਕੋਈ ਸਿੱਖ ਨਾਲ ਨਹੀਂ ਸੀ, ਕੋਈ ਸੰਗਤ ਘਰ ਪਰਿਵਾਰ ਦਾ ਨਾਲ ਨਹੀਂ ਸੀ, ਕੀ ਪਤਾ ਇਕੱਲੇ ਬੈਠ ਕੇ 2 ਮਿੰਟ ਰੋਏ ਹੋਣ। ਰੋਏ ਸੀ? ਕੱਲਾ ਬੈਠ ਕੇ ਕਈ ਵਾਰ ਇਨਸਾਨ ਰੋ ਪੈਂਦਾ। ਤੂੰ ਦੱਸ। ਮਾਛੀਵਾੜੇ ਦੀ ਧਰਤੀ ਕੂਕ ਉੱਠੀ, ਕਹਿੰਦੀ ਨਾ ਨਾ, ਇੱਥੇ ਰੋਣਾ ਤਾਂ ਕੀ, ਬਲਕਿ ਉਹ ਤਾਂ ਆਪਣੇ ਪਿਆਰੇ ਦੀ ਯਾਦ ਵਿੱਚ ਐਡੀ ਪਿਆਰ ਭਰੀ ਉਹਨੇ ਸੱਦ ਗਾਈ। ਉਹ ਤਾਂ ਕਹਿੰਦਾ ਸੀ, ਤੇਜ਼ ਹਵਾਵਾਂ ਚੱਲਦੀਆਂ ਨੂੰ ਵੇਖ ਕੇ ਕਹਿ ਰਿਹਾ ਸੀ ਮਿੱਤਰ ਪਿਆਰੇ ਨੂੰ, ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ ਵਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਜੇ ਦਇਆ ਸਿੰਘ ਨੇ ਪੁੱਛਿਆ, ਮਹਾਰਾਜ ਅਨੰਦਪੁਰ ਨਹੀਂ ਯਾਦ ਆਇਆ? ਅਨੰਦਪੁਰ ਦੀਆਂ 1.25 ਲੱਖ ਦੀਆਂ ਚਾਨਣੀਆਂ, ਚੰਦੋਏ, ਮਖਮਲੀ ਸੇਜਾਂ ਉਹ ਨਹੀਂ ਯਾਦ ਆਈਆਂ, ਅੱਜ ਭੁੰਜੇ ਹੀ ਸੌਂ ਗਏ। ਪਾਤਸ਼ਾਹ ਕਹਿੰਦੇ ਮੇਰੇ ਅੰਦਰ ਜਿਹੜਾ ਆਨੰਦ, ਉਹ ਆਨੰਦਪੁਰ ਕਰਕੇ ਆਨੰਦ ਨਹੀਂ ਹੈ, ਮੇਰੇ ਅੰਦਰ ਆਨੰਦ ਪ੍ਰਮਾਤਮਾ ਦੇ ਸਿਮਰਨ ਕਰਕੇ ਆ। ਕੀ ਫਰਕ ਪੈਂਦਾ ਚਾਹੇ ਅਨੰਦਪੁਰ ਦਾ ਕਿਲ੍ਹਾ ਹੋਵੇ ਤੇ ਚਾਹੇ ਮਾਛੀਵਾੜੇ ਦਾ ਜੰਗਲ ਹੋਵੇ, ਜਿਹਦੇ ਅੰਦਰ ਸਿਮਰਨ ਵਿੱਚੋਂ ਆਨੰਦ ਆ ਗਿਆ, ਉਹਨੂੰ ਜੰਗਲਾਂ ਵਿੱਚ ਵੀ ਆਨੰਦ ਹੈ, ਉਹਨੂੰ ਮਾਛੀਵਾੜੇ ਦੇ ਕਿਲ੍ਹਿਆਂ ਵਿੱਚ ਵੀ ਆਨੰਦ ਹੈ। ਮਾਛੀਵਾੜੇ ਦੀ ਧਰਤੀ ਨੇ ਕਿਹਾ, ਤੂੰ ਰਾਏਕੋਟ ਜਾ ਕੇ ਪੁੱਛ, ਉੱਥੇ ਜ਼ਰੂਰ ਰੋਏ ਹੋਣਗੇ। ਜਦੋਂ ਪਤਾ ਲੱਗਿਆ ਹੋਣਾ ਨਾ ਛੋਟੇ ਸਾਹਿਬਜ਼ਾਦੇ ਵਜ਼ੀਰ ਖਾਨ ਨੇ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤੇ, ਉਹਨਾਂ ਨੂੰ ਕੋਹ ਕੋਹ ਕੇ ਸ਼ਹੀਦ ਕੀਤਾ, ਸਾਹ ਰਗ ਕੱਟ ਦਿੱਤੀ ਗਈ ਉਹਨਾਂ ਨੂੰ, ਇੰਨਾ ਕਹਿਰਾਂ ਭਰੀ ਉਹਨਾਂ ਨੂੰ ਜਿਹੜੀ ਸ਼ਹਾਦਤ ਦਿੱਤੀ, ਬਿਰਧ ਮਾਤਾ ਨੂੰ ਸ਼ਹੀਦ ਕਰ ਦਿੱਤਾ, ਉਹ ਖਬਰ ਸੁਣ ਕੇ ਅੱਖਾਂ ਭਰੀਆਂ ਹੋਣਗੀਆਂ। ਰਾਏਕੋਟ ਚਲਾ ਗਿਆ।
ਰਾਏਕੋਟ ਦੀ ਧਰਤੀ ਨੂੰ ਪੁੱਛਿਆ ਕਿ ਮੈਨੂੰ ਸੱਚੋ ਸੱਚ ਦੱਸੀਂ, ਜਦੋਂ ਨੂਰੇ ਮਾਹੀ ਨੇ ਆ ਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸੁਣਾਈ, ਸ਼ਾਮ ਦਾ ਵਕਤ ਸੀ, ਕਿ ਉਸ ਦਿਨ ਗੁਰੂ ਗੋਬਿੰਦ ਸਿੰਘ ਖਬਰ ਸੁਣ ਕੇ ਰੋਏ ਸਨ, ਅੱਖਾਂ 'ਚ ਹੰਝੂ ਆਇਆ ਸੀ, ਉਹਨਾਂ ਦੇ ਅੰਦਰ ਦਾ ਸੁੱਖ, ਉਹਨਾਂ ਦੇ ਅੰਦਰ ਦਾ ਆਨੰਦ ਉਹ ਕੁਝ ਘੜੀਆਂ ਕੁਝ ਪਲਾਂ ਲਈ ਬਿਖਰਿਆ ਸੀ? ਰਾਏਕੋਟ ਦੀ ਧਰਤੀ ਨੇ ਕਿਹਾ, ਨਾ ਨਾ, ਜਦੋਂ ਨੂਰਾ ਮਾਹੀ ਆਇਆ, ਨੂਰੇ ਮਾਹੀ ਨੇ ਆਪਣੇ ਦੋਵੇਂ ਹੱਥ ਮੂੰਹ ਤੇ ਰੱਖ ਕੇ ਜ਼ਰੂਰ ਧਾਹ ਮਾਰੀ, ਜ਼ਰੂਰ ਰੋਇਆ, ਪਰ ਗੁਰੂ ਗੋਬਿੰਦ ਸਿੰਘ ਨੇ, ਪਾਤਸ਼ਾਹ ਨੇ ਤਾਂ ਪੁੱਛਿਆ, ਨੂਰਿਆ ਰੋ ਨਾ, ਮੈਨੂੰ ਸੱਚ ਦੱਸ ਹੋਇਆ ਕੀ ਹੈ, ਸੱਚ ਦੱਸ ਹੋਇਆ ਕੀ ਹੈ? ਤੇ ਨੂਰੇ ਮਾਹੀ ਨੇ ਕਿਹਾ, ਪਾਤਸ਼ਾਹ ਤੁਸੀਂ ਸੁਣ ਲਓਗੇ ਜੋ ਮੈਂ ਦੱਸਣ ਲੱਗਿਆ? ਜੇ ਜੋ ਮੈਂ ਤੁਹਾਨੂੰ ਦੱਸਣਾ, ਮੂਹਰੇ ਰਾਤ ਆ ਰਹੀ ਹੈ ਤੇ ਇਹ ਰਾਤ ਕਹਿਰਾਂ ਭਰੀ ਬਣ ਜਾਣੀ ਆ ਤੁਹਾਡੇ ਵਾਸਤੇ, ਆਪਾਂ ਦਿਨ ਚੜ੍ਹੇ ਗੱਲ ਕਰ ਲਾਂਗੇ। ਪਾਤਸ਼ਾਹ ਹੱਸ ਕੇ ਕਹਿੰਦੇ, ਕੋਈ ਗੱਲ ਨਹੀਂ, ਤੂੰ ਦੱਸ, ਮੈਂ ਇਹੋ ਜਿਹੀਆਂ ਕਹਿਰਾਂ ਦੀਆਂ ਰਾਤਾਂ ਵਿੱਚ ਰਹਿਣ ਦਾ ਆਦੀ ਹੋ ਗਿਆ, ਮੈਂ ਇਹੋ ਜਿਹੀਆਂ ਕਹਿਰਾਂ ਭਰੀਆਂ ਰਾਤਾਂ ਵਿੱਚ ਰਹਿਣ ਦਾ ਆਦੀ ਹੋ ਗਿਆ, ਕੋਈ ਪਰਵਾਹ ਨਹੀਂ, ਤੂੰ ਦੱਸ। ਨੂਰੇ ਮਾਹੀ ਨੇ ਧਾਹਾਂ ਮਾਰ ਕੇ ਦੱਸਿਆ, ਪਾਤਸ਼ਾਹ ਤੇਰੇ ਦੋਵੇਂ ਲਾਲ ਸ਼ਹੀਦ ਹੋ ਗਏ ਨੇ, ਸੂਬੇ ਨੇ ਕੰਧਾਂ 'ਚ ਪੀੜ ਕੇ ਨਪੀੜ ਕੇ ਕੋਹ ਕੋਹ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਹੈ, ਬਿਰਧ ਮਾਂ ਨੂੰ ਠੰਡੇ ਬੁਰਜ ਤੋਂ ਧੱਕਾ ਮਾਰ ਕੇ ਸ਼ਹੀਦ ਕਰ ਦਿੱਤਾ ਹੈ, ਟੋਡਰ ਮੱਲ ਨੇ ਸੰਸਕਾਰ ਕੀਤਾ ਹੈ। ਸਾਰੀ ਦਾਸਤਾਨ ਸੁਣਾਈ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਹੱਸ ਕੇ ਕਾਹੀਂ ਦੇ ਬੂਟੇ ਦੀਆਂ ਜੜ੍ਹਾਂ ਪੁੱਟ ਕੇ ਕਿਹਾ ਸੀ, ਲਓ ਫਿਰ ਅੱਜ ਤੋਂ ਇਸ ਮੁਗਲੀਆ ਸਲਤਨਤ ਦੇ ਰਾਜ ਦੀ ਜੜ ਪੁੱਟੀ ਗਈ। ਉਸ ਦਿਨ ਵੀ ਕਿਹਾ ਸੀ, ਢਹਿੰਦੇ ਦੇਸ਼ ਦਾ ਜਦੋਂ ਸਹਾਰਾ ਨਹੀਂ ਸੀ, ਉਦੋਂ ਪਿਤਾ ਇਸ ਦੇਸ਼ ਤੋਂ ਵਾਰਿਆ ਮੈਂ, ਮਾਂ ਗੁਜਰੀ ਸਰਹੰਦ ਦੇ ਵਿੱਚ ਗੁਜਰੀ, ਸਮਾਂ ਗੁਜ਼ਰਿਆ ਤਿਵੇਂ ਗੁਜ਼ਾਰਿਆ ਮੈਂ, ਚਾਰ ਪੁੱਤ ਸਨ ਬਖਸ਼ੇ ਪ੍ਰਮਾਤਮਾ ਨੇ, ਜੋੜਾ ਜੋੜਾ ਕਰਕੇ ਉਹ ਵੀ ਵਾਰਿਆ ਮੈਂ, ਮਤ ਸ਼ਹਿਨਸ਼ਾਹ ਤੁਸੀਂ ਮੈਨੂੰ ਕਹੋ ਸਿੱਖੋ, ਕਿਸ਼ਤਾਂ ਵਿੱਚ ਤਾਂ ਕਰਜ਼ ਉਤਾਰਿਆ ਮੈਂ। ਦਇਆ ਸਿੰਘ ਸ਼ਹਿਨਸ਼ਾਹ ਕਹਿ ਕੇ ਬੁਲਾ ਰਿਹਾ, ਮਹਾਰਾਜ ਕਹਿੰਦੇ ਮੇਰਾ ਨਾਮ ਸਹੀ ਲੈ, ਮੈਂ ਸ਼ਹਿਨਸ਼ਾਹ ਨਹੀਂ, ਮੈਂ ਤਾਂ ਕਰਜ਼ਦਾਰ ਸੀ ਕੌਮ ਦਾ, ਅੱਜ ਕਿਸ਼ਤਾਂ ਲਾਹੀਆਂ ਨੇ, ਅੱਜ ਕਰਜ਼ੇ ਤੋਂ ਸੁਰਖਰੂ ਹੋਇਆ। ਪਿਤਾ ਦਿੱਲੀ ਵਾਰਿਆ, ਮਾਂ ਸਰਹੰਦ ਵਾਰੀ, ਦੋ ਵੱਡੇ ਪੁੱਤ ਚਮਕੌਰ ਵਾਰੇ, ਛੋਟੇ ਪੁੱਤ ਸਰਹੰਦ ਵਾਰੇ, ਇਹ ਕਰਜ਼ਾ ਸੀ ਪੰਥ ਦਾ, ਅੱਜ ਉਹ ਕਿਸ਼ਤਾਂ ਵਿੱਚ ਉਤਾਰ ਦਿੱਤਾ। ਅੱਜ ਮੈਂ ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ, ਮੇਰਾ ਪੰਥ ਵਸਦਾ ਰਵੇ, ਮੈਂ ਬਿਲਕੁਲ ਉਜੜ ਜਾਵਾਂ, ਕੋਈ ਪਰਵਾਹ ਨਹੀਂ। ਗੁਰੂ ਗੋਬਿੰਦ ਸਿੰਘ ਦਮਦਮਾ ਸਾਹਿਬ ਜਾ ਕੇ ਸਰਬੰਸਦਾਨੀ ਬਣਦੇ ਆ। ਜੇ ਉਦੋਂ ਵੀ ਕੋਈ ਪੁੱਛਦਾ, ਮਹਾਰਾਜ ਬੜਾ ਕੁਝ ਤੁਹਾਡੇ ਨਾਲ ਵਾਪਰਿਆ, ਦਮਦਮਾ ਸਾਹਿਬ ਦੀ ਧਰਤੀ ਨੂੰ ਪੁੱਛਿਆ, ਇੱਥੇ ਗੁਰੂ ਗੋਬਿੰਦ ਸਿੰਘ ਆ ਕੇ ਰੋਇਓ? ਕਹਿੰਦੇ ਨਾ ਨਾ, ਇੱਥੇ ਆ ਕੇ ਤਾਂ ਕੌਮ ਦੀ ਝੋਲੀ 'ਚ ਬਾਣੀ ਦਾ ਖਜ਼ਾਨਾ ਪਾਇਆ, ਬਾਣੀ ਦੇ ਅਰਥ ਬੋਧ ਇਸ ਧਰਤੀ ਤੇ ਆ ਕੇ ਪਾਤਸ਼ਾਹ ਨੇ ਪਾਏ। ਫਿਰ ਨੰਦੇੜ ਸਾਹਿਬ ਚਲੇ ਜਾਂਦੇ ਆ, ਨੰਦੇੜ ਦੀ ਧਰਤੀ ਤੇ ਉੱਥੇ ਜਾ ਕੇ ਜਦੋਂ ਪੁੱਛਦਾ, ਜਿਵੇਂ ਬਹਾਦਰ ਸ਼ਾਹ ਨੇ ਪੁੱਛਿਆ ਸੀ, ਮਹਾਰਾਜ ਬੜਾ ਕੁਝ ਤੁਹਾਡੇ ਜੀਵਨ 'ਚ ਗੁਜ਼ਰਿਆ, ਤੁਹਾਡਾ ਸਫ਼ਰ ਕਿਵੇਂ ਦਾ ਰਿਹਾ, ਕਿਵੇਂ ਦਾ ਸਫ਼ਰ ਗੁਜ਼ਰਿਆ? ਮਹਾਰਾਜ ਕਹਿੰਦੇ ਨੰਦ ਲਾਲ ਨੇ ਦੱਸਿਆ ਨਹੀਂ? ਕਹਿੰਦੇ ਦੱਸਿਆ, ਪਰ ਤੁਹਾਡੇ ਮੁਖ ਤੋਂ ਸੁਣਨਾ ਚਾਹੁੰਦਾ। ਅੱਜ ਇਹ ਕਵੀ ਨੰਦੇੜ ਦੀ ਧਰਤੀ ਨੂੰ ਜਾ ਕੇ ਪੁੱਛਦਾ ਕਿ ਤੂੰ ਦੱਸ, ਗੁਰੂ ਗੋਬਿੰਦ ਸਿੰਘ ਨੇ ਅੰਤਲਾ ਸਮਾਂ ਇੱਥੇ ਆ ਕੇ ਬਤੀਤ ਕੀਤਾ, ਜਾਣ ਲੱਗੇ ਰੋਏ ਹੋਣਗੇ, ਅੱਖਾਂ 'ਚ ਹੰਝੂ ਆਇਆ ਹੋਏਗਾ, ਕੋਈ ਰੱਬ ਨੂੰ ਕੱਲਿਆਂ ਬੈਠ ਕੇ ਉਲਾਮਾ ਦਿੱਤਾ ਹੋਏਗਾ? ਉਹ ਕਹਿੰਦੇ ਇਹੋ ਜਿਹਾ ਕੁਝ ਵੀ ਨਹੀਂ, ਬਲਕਿ ਇਸ ਧਰਤੀ ਤੇ ਤਾਂ ਆ ਕੇ ਮਹਾਰਾਜ ਨੇ ਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਕਹਿ ਦਿੱਤਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। Khalsa ਜੀ, ਕਦੋਂ ਤੱਕ ਸ਼ਰੀਰਾਂ ਨਾਲ ਜੁੜੇ ਰਹੋਗੇ? ਲਓ, ਅੱਜ ਮੈਂ ਸਰੀਰ ਵੀ ਪਾਸੇ ਕਰਨ ਲੱਗਿਆ, ਤੁਹਾਨੂੰ ਉਸ ਸ਼ਬਦ ਗੁਰੂ ਦੇ ਲੜ ਲਾਉਣ ਲੱਗਿਆ ਜਿਹਨੇ ਨਾ ਕਦੇ ਜਨਮਣਾ ਤੇ ਨਾ ਕਦੇ ਉਹਨੇ ਮਰਨਾ, ਜੁਗੋ ਜੁਗ ਅਟਲ ਰਹੇਗਾ। ਤੇ ਬਹਾਦਰ ਸ਼ਾਹ ਨੂੰ ਜਵਾਬ ਦਿੱਤਾ, ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸ਼ਤੀ ਸੇ ਗੁਜ਼ਰਾ। ਬੁਲੰਦੀ ਜਦੋਂ ਅਨੰਦਪੁਰ ਸਵਾ ਸਵਾ ਲੱਖ ਦੀਆਂ ਭੇਟਾਵਾਂ ਸੰਗਤਾਂ ਲੈ ਕੇ ਆ ਰਹੀਆਂ, ਬੜਾ ਚੜ੍ਹਦੀ ਕਲਾ ਵਾਲਾ, ਲੋਕ ਕਲਗੀਆਂ ਵਾਲਾ ਕਹਿ ਰਹੇ ਆ, ਨੀਲੇ ਘੋੜੇ ਦਾ ਸ਼ਾਹ ਅਸਵਾਰ ਕਹਿ ਰਹੇ ਆ, ਬੜਾ ਕੁਛ ਕਿਹਾ ਜਾ ਰਿਹਾ। ਮੈਂ ਬੁਲੰਦੀ ਸੇ ਗੁਜ਼ਰਾ, ਮੈਂ ਪਸ਼ਤੀ ਸੇ ਗੁਜ਼ਰਾ, ਜਦੋਂ ਕੁਛ ਵੀ ਮੇਰੇ ਕੋਲ ਨਹੀਂ ਰਿਹਾ, ਮਾਛੀਵਾੜੇ ਦੇ ਜੰਗਲਾਂ 'ਚ ਮੈਂ ਇਕੱਲਾ ਸਾਂ, ਪੁੱਤਰਾਂ ਦੀਆਂ ਲਾਸ਼ਾਂ ਕੋਲ ਦੀ ਮੈਂ ਲੰਘ ਰਿਹਾ ਸਾਂ, ਪਰ ਜਹਾਂ ਸੇ ਵੀ ਗੁਜ਼ਰਾ ਬੜੀ ਮਸਤੀ ਸੇ ਗੁਜ਼ਰਾ। ਮੈਂ ਜਿੱਥੋਂ ਵੀ ਲੰਘਿਆ ਕੋਈ ਰੱਬ ਨੂੰ ਉਲਾਮਾ ਨਹੀਂ ਦਿੱਤਾ, ਕੋਈ ਅੱਖ 'ਚ ਹੰਝੂ ਨਹੀਂ ਆਇਆ। ਜਿੱਥੋਂ ਦੀ ਵੀ ਲੰਘਿਆ ਉਹਦੇ ਗੁਣ ਗਾਉਂਦਾ ਲੰਘਿਆ, ਉਹਦਾ ਸ਼ੁਕਰਾਨਾ ਕਰਦਾ ਲੰਘਿਆ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ। ਬਸ ਆਹ ਸ਼ਬਦ ਪੜ੍ਹਦਾ ਜਾ ਰਿਹਾ, ਆਹ ਮੇਰੇ ਜੀਵਨ ਦਾ ਸਫ਼ਰ ਹੈ। ਕਹਿਣ ਤੋਂ ਭਾਵ ਜੇ ਅਸੀਂ ਜੀਵਨ 'ਚ ਸੁੱਖ ਚਾਹੁੰਦੇ ਆ ਤੇ ਫਿਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਉਹ ਪਾਵਨ ਪਵਿੱਤਰ ਸਿਧਾਂਤਕ ਪੱਖ ਆਪਣੇ ਜੀਵਨ 'ਚ ਵਸਾ।